ਖਬਰ ਲੈਂਦੇ ਹਾਂ ਮੱਖੂ ਤੋਂ। ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ ਬਕਾਇਦਾ ਤੌਰ ਤੇ ਇਹਨਾਂ ਦਿਨਾਂ ਵਿੱਚ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਜਾ ਰਿਹਾ ਹੈ। ਡਾਕਟਰ ਐਸਪੀ ਸਿੰਘ ਉਬਰਾਏ ਵੱਲੋਂ ਮਾਨਵਤਾ ਦੀ ਭਲਾਈ ਲਈ ਕੀਤੇ ਜਾ ਰਹੇ ਕਾਰਜਾਂ ਦੀ ਲੜੀ ਪੰਜਾਬ ਦੇ ਵਿੱਚ ਆਏ ਹੜ੍ਹ ਤੋਂ ਪ੍ਰਭਾਵਿਤ ਲੋਕਾਂ ਨੂੰ ਲੋੜੀਂਦਾ ਸਾਮਾਨ ਜਿਵੇਂ ਸੁੱਕਾ ਰਾਸ਼ਨ, ਮੱਛਰਦਾਨੀ, ਸੈਨੀਟਾਈਜ਼ਰ, ਪੈਡ, ਦਵਾਈਆਂ, ਤਰਪਾਲਾਂ ਤੇ ਪਸ਼ੂਆਂ ਦੀ ਫੀਡ ਵੱਡੇ ਪੱਧਰ ਤੇ ਮੁਹੱਈਆ ਕਰਵਾਈ ਜਾ ਰਹੀ ਹੈ। ਔਰ ਬੀਤੇ ਕੱਲ ਡਾਕਟਰ ਓਬਰਾਏ ਵੱਲੋਂ ਜਸਟਿਸ ਨਵਾਬ ਸਿੰਘ ਦੇ ਨਾਲ ਤੀਸਰੇ ਦੌਰ ਦੇ ਵਿੱਚ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ, ਜਿਨ੍ਹਾਂ ਵਿੱਚ ਰੁਕੇਨੇ ਵਾਲਾ ਬੰਨ, ਅਰਾਜੀ ਸਬਰਾ, ਬਸਤੀ ਗਰੀਬ ਸਿੰਘ, ਰੋਡੇ ਵਾਲਾ, ਇਹਨਾਂ ਹੋਰ ਪਿੰਡਾਂ ਦੇ ਵਿੱਚ ਵੀ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਬਾਨੀ ਬਕਾਇਦਾ ਤੌਰ ਤੇ ਘੁੰਮਦੇ ਨਜ਼ਰ ਆਏ। ਉਹਨਾਂ ਦੇ ਨਾਲ ਇਲਾਕੇ ਦੇ ਐਮਐਲਏ ਸਾਹਿਬ, ਤਹਿਸੀਲਦਾਰ ਸਾਹਿਬ ਤੇ ਹੋਰ ਪਤਵੰਤੇ ਸੱਜਣ ਵੀ ਬਕਾਇਦਾ ਤੌਰ ਤੇ ਉਹਨਾਂ ਦੇ ਨਾਲ ਪਹੁੰਚੇ। ਇਸ ਸੰਬੰਧ ਦੇ ਵਿੱਚ ਅਮਰਜੀਤ ਕੌਰ ਛਾਬੜਾ ਪ੍ਰਧਾਨ ਫਿਰੋਜ਼ਪੁਰ ਇਕਾਈ ਅਤੇ ਅਰਵਿੰਦਰਪਾਲ ਸਿੰਘ ਚਾਹਲ ਜ਼ਿਲ੍ਹਾ ਪ੍ਰਧਾਨ ਸ਼੍ਰੀ ਮੁਕਤਸਰ ਸਾਹਿਬ ਨੇ ਦੱਸਿਆ ਕਿ ਡਾਕਟਰ ਓਬਰਾਏ ਵੱਲੋਂ ਲਿਆਂਦਾ ਸਮਾਨ ਨੂੰ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੀਆਂ ਟੀਮਾਂ ਵੱਲੋਂ ਜੱਸਾ ਸਿੰਘ ਸੰਧੂ ਕੌਮੀ ਪ੍ਰਧਾਨ ਦੇ ਦਿਸ਼ਾ ਨਿਰਦੇਸ਼ਾਂ ਹੇਠ ਤਰਤੀਬ ਅਨੁਸਾਰ ਲੋੜਵੰਦਾਂ ਨੂੰ ਤਕਸੀਮ ਕੀਤਾ ਜਾ ਰਿਹਾ ਹੈ। ਇਸ ਸੰਬੰਧ ਵਿੱਚ ਹੋਰ ਕਿਸਨੇ ਕੀ ਗੱਲਬਾਤ ਕੀਤੀ ਹੈ, ਆਓ ਮਾਰਦੇ ਹਾਂ ਇਸ ਪੂਰੀ ਖਬਰ ਤੇ ਇੱਕ ਨਜ਼ਰ। POSU-NAMA ਚੈਨਲ ਲਈ ਮੱਖੂ ਤੋਂ ਰਣਜੀਤ ਸਿੰਘ ਰਾਏ ਦੀ ਰਿਪੋਰਟ।
ਦੇਖੋ, ਹਾਲਾਤ ਤਾਂ ਅਜੇ ਵੀ ਮਾੜੇ ਨੇ ਔਰ ਜੋ ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਸੀਗੇ, ਦੋ ਦਸ ਪੰਦਰਾਂ ਦਿਨ ਪਹਿਲਾਂ ਸੀਗੇ, ਉਹ ਤਾਂ ਖੈਰ ਬਹੁਤ ਦਰਦਨਾਕ ਸੀ। ਸੋ ਪੰਜਾਬ ਸਾਡਾ ਬੜੀ ਦਰਦਨਾਕ ਹਾਲਤ ਚੋਂ ਲੰਘ ਰਿਹਾ। ਤਕਰੀਬਨ ਸਾਰੇ ਡਿਸਟ੍ਰਿਕਟ ਗਿਆ ਮੈਂ, ਸਾਰਿਆਂ ਪਾਸੇ ਘੁੰਮ ਫਿਰ ਕੇ ਆਇਆ, ਜਾਇਜ਼ਾ ਲਿਆ ਸਾਰਾ। ਕਾਫੀ ਨੁਕਸਾਨ ਹੋਇਆ ਇਸ ਲਈ। ਰਾਵੀ ਨੇ ਬਹੁਤ ਨੁਕਸਾਨ ਕੀਤਾ ਸਾਡੇ ਡੇਰਾ ਬਾਬਾ ਨਾਨਕ ਜਾਂ ਅੰਮ੍ਰਿਤਸਰ ਸਾਈਡ ਤੇ, ਤਰਨਤਾਰਨ ਪੱਟੀ ਹੋ ਗਿਆ ਇੱਧਰ। ਚਲੋ ਬਿਆਸ ਨੇ ਤਾਂ ਸਤਲੁਜ ਨੇ ਮਾਰ ਮਾਰੀ ਹੈ, ਲੇਕਿਨ ਰਾਵੀ ਨੇ ਵੀ ਕਾਫੀ ਨੁਕਸਾਨ ਕੀਤਾ, ਜਿਹੜਾ ਚਾਹੇ ਦੀਨਾਨਗਰ ਹੋ ਗਿਆ, ਚਾਹੇ ਸਾਰਾ ਏਰੀਆ ਜਿਹੜਾ ਗੁਰਦਾਸਪੁਰ ਦਾ ਕੀਤਾ। ਸੋ ਹੁਣ ਅਸੀਂ ਰੁਕਣੇ ਵਾਲਾ ਖੜ੍ਹੇ ਹਾਂ ਇੱਥੇ। ਪਹਿਲਾਂ ਵੀ ਮੈਂ ਹੋ ਕੇ ਗਿਆ ਜਦੋਂ ਕਿ ਇੱਥੇ ਬਾਬਿਆਂ ਦੀ ਬੜੀ ਮਿਹਰ ਰਹੀ ਹੈ। ਇੱਥੇ ਬੜੀਆਂ ਮਤਲਬ ਕਿ ਹਜ਼ਾਰਾਂ ਦੀ ਗਿਣਤੀ 'ਚ ਸੰਗਤ ਲੱਗੀ ਸੀ ਔਰ ਹਜ਼ਾਰਾਂ ਹੀ ਟਰਾਲੀਆਂ ਸੀ ਜਿਨ੍ਹਾਂ ਨੇ ਇਸ ਬੰਨ੍ਹ ਦੀ ਪੂਰੀ ਮੁਰੰਮਤ ਕੀਤੀ, ਇਹਨੂੰ ਰੋਕਿਆ। ਜਦੋਂ ਮੈਂ ਪਿਛਲੇ ਵਾਰ ਆਇਆ ਸੀ, ਮੈਨੂੰ ਪਤਾ ਸੀ ਕਿ ਇਹ ਬੰਨ੍ਹ ਟੁੱਟਣ ਤੇ ਆਇਆ ਹੋਇਆ ਸੀ। ਉਹ ਅਗਰ ਟੁੱਟ ਜਾਂਦਾ ਤੇ ਫਿਰ ਦੇਖੋ ਕਿੰਨਾ ਨੁਕਸਾਨ ਹੋਣਾ ਸੀ, ਲੇਕਿਨ ਉਹਨਾਂ ਦੀ ਬੜੀ ਹਿੰਮਤ ਹੈ।
ਯਹੀ ਬੰਦ ਹੈ ਨਾ?
ਆਹੀ ਬੰਨ੍ਹ ਸਰ ਇੱਥੇ ਸੀਗਾ। ਇੱਥੇ ਇਤਨਾ ਦੇਖੋ, ਇਹ ਜਿਹੜਾ ਪਹਿਲਾ ਦੌਰ ਹੈ, ਇਹ ਤਾਂ ਅਸੀਂ ਰਲ ਕੇ ਮਿਲ ਕੇ ਸਾਰਿਆਂ ਨੇ ਕਰ ਲਿਆ, ਕਿਉਂਕਿ ਇੱਥੇ ਹੁਣ ਨਾ ਤਾਂ ਰਾਸ਼ਨ ਦੀ ਕਮੀ ਰਹੀ ਹੈ, ਸਿਰਫ ਚਾਰੇ ਦੀ ਕਮੀ ਹੈ।
ਓਬਰਾਏ ਸਰ, ਆਉਣ ਵਾਲੇ ਸਮੇਂ ਵਿੱਚ ਕਿੱਦਾਂ ਦੀ ਮਦਦ ਕੀਤੀ ਜਾਊ ਸਰ?
ਚਾਰਾ ਅੱਜ ਵੀ ਅਜੇ ਡੇਢ ਦੋ ਮਹੀਨੇ ਚਾਰਾ ਹੋਰ ਚਾਹੀਦਾ। ਔਰ ਮੇਰਾ ਖਿਆਲ ਹੁਣ ਤੱਕ ਅਸੀਂ ਸੱਠ ਬਾਹਠ ਜਿਹੜੀਆਂ ਟਰਾਲੇ ਹੈਗੇ, ਇੱਕ ਟਰਾਲੇ 'ਚ ਵੀਹ ਟਨ ਮਾਲ ਆਉਂਦਾ। ਸੋ ਤਕਰੀਬਨ ਹਜ਼ਾਰ ਗਿਆਰਾਂ ਸੌ ਟਨ ਜਿਹੜਾ ਚਾਰਾ ਅਸੀਂ ਦੇ ਚੁੱਕੇ ਹਾਂ ਸਾਰੇ ਡਿਸਟ੍ਰਿਕਟ ਮਿਲਾ ਕੇ, ਔਰ ਮੇਰੇ ਕੋਲ ਅਜੇ ਤਿੰਨ ਹਜ਼ਾਰ ਟਨ ਚਾਰਾ ਹੋਰ ਪਿਆ ਹੋਇਆ। ਸੋ ਚਾਰੇ ਦੀ ਕੋਈ ਕਮੀ ਨਹੀਂ ਹੈ। ਔਰ ਆਉਣ ਵਾਲਾ ਮੈਨੂੰ ਪਤਾ ਕਿ ਅਗਲੇ ਡੇਢ ਦੋ ਮਹੀਨੇ ਜਿਹੜਾ ਪਾਣੀ ਉਤਰ ਵੀ ਜਾਏਗਾ, ਚਾਰਾ ਫਿਰ ਨਹੀਂ ਮਿਲਣਾ। ਸੋ ਪਸ਼ੂਆਂ ਵਾਸਤੇ ਜਿਹੜਾ ਇੱਕ ਲੱਖ ਤੋਂ ਉੱਤੇ ਪਸ਼ੂ ਹੈ, ਸੋ ਚਾਰਾ ਚਾਹੀਦਾ। ਚਾਰੇ ਵੱਲੋਂ ਅਸੀਂ ਪੂਰੇ ਭੰਡਾਰ ਖੋਲ੍ਹੇ ਹੋਏ ਨੇ, ਜਿਹਨੂੰ ਜਿੰਨੀ ਵੀ ਲੋੜ ਪੈਂਦੀ ਹੈ ਫਿਰੋਜ਼ਪੁਰ 'ਚ ਹੋਵੇ ਜਾਂ ਕਿਸੇ ਵੀ ਡਿਸਟ੍ਰਿਕਟ 'ਚ ਹੋਵੇ, ਇੱਥੋਂ ਡਿਮਾਂਡ ਜਾਂਦੀ ਹੈ, ਅਗਲੇ ਦਿਨ ਸਾਡਾ ਟਰੇਲਾ ਜਿਹੜਾ ਆ ਜਾਂਦਾ। ਚਲੋ, ਇਹ ਤਾਂ ਹੋ ਗਿਆ ਪਿਛਲਾ ਦੌਰ ਜਿਹੜਾ ਅਸੀਂ ਨਿਬੇੜ ਲਿਆ। ਤੋ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਜਸਟਿਸ ਨਵਾਬ ਸਿੰਘ ਜੀ, ਸੋ ਇਹਨਾਂ ਨੇ ਆਪਣੀ ਇੱਛਾ ਕੀਤੀ, ਜ਼ਾਹਰ ਕੀਤੀ ਕਿ ਨਹੀਂ, ਇੰਨਾ ਨੁਕਸਾਨ ਹੋ ਚੁੱਕਾ ਪੰਜਾਬ ਦਾ ਤੇ ਮੈਂ ਜਾਣਾ ਚਾਹੁੰਦਾ, ਮੈਂ ਦੇਖਣਾ ਚਾਹੁੰਦਾ, ਤਾਂ ਜੋ ਮੈਂ ਵੀ ਕੋਈ ਰਿਪੋਰਟ ਜਿਹੜੀ ਸੈਂਟਰ ਨੂੰ ਭੇਜ ਸਕਾਂ, ਕਿਉਂਕਿ ਇਹ ਸਾਡੇ ਚੇਅਰਮੈਨ ਵੀ ਹੈਗੇ ਨੇ ਪੰਜਾਬ ਹਰਿਆਣਾ ਦੇ, ਤੇ ਜਿਨ੍ਹਾਂ ਦਾ ਕੰਮ ਹੀ ਇਹ ਹੈ, ਚਾਹੇ ਉਹ ਕਿਸਾਨੀ ਅੰਦੋਲਨ ਹੋਇਆ, ਚਾਹੇ ਉਸ ਤਰ੍ਹਾਂ ਹੁਣ ਪਿੰਡਾਂ 'ਚ ਆਏ ਨੇ, ਸਭ ਨੂੰ ਸੁਣ ਰਹੇ ਨੇ, ਦੇਖ ਰਹੇ ਨੇ, ਤੇ ਸਾਰੀ ਰਿਪੋਰਟ ਇਹ ਵੀ ਤਿਆਰ ਕਰਨਗੇ। ਹੁਣ ਜਿਹੜਾ ਅਗਲਾ ਦੌਰ ਆ ਰਿਹਾ, ਦੇਖੋ ਪਾਣੀ ਉਤਰ ਰਿਹਾ ਕਈ ਜਗ੍ਹਾ ਤੇ, ਇੱਥੇ ਵੀ ਉਤਰ ਰਿਹਾ ਤਕਰੀਬਨ। ਹੁਣ ਮੱਛਰ ਨੇ ਪੈਦਾ ਹੋਣਾ, ਬਿਮਾਰੀਆਂ ਪੈਦਾ ਹੋਣੀਆਂ, ਤੇ ਅਸੀਂ ਤਕਰੀਬਨ ਪੱਚੀ ਤੋਂ ਲੈ ਕੇ ਤੀਹ ਜਿਹੜੀਆਂ ਮਸ਼ੀਨਾਂ ਹੈਗੀਆਂ, ਫੋਗਿੰਗ ਮਸ਼ੀਨ ਜਿਹੜੀਆਂ, ਉਹ ਅੱਜ ਅਸੀਂ ਸ਼ੁਰੂਆਤ ਕਰ ਦਿੱਤੀ ਹੈ। ਅਸੀਂ ਮੋਗੇ ਦੇ ਆਏ ਹਾਂ, ਇੱਥੇ ਦੋ ਮਸ਼ੀਨਾਂ ਅਜੇ ਦੇ ਰਹੇ ਹਾਂ। ਇਸ ਤੋਂ ਬਾਅਦ ਸਾਰੇ ਡਿਸਟ੍ਰਿਕਟ ਨੂੰ ਤਿੰਨ ਤਿੰਨ, ਦੋ ਦੋ, ਤਿੰਨ ਤਿੰਨ ਮਸ਼ੀਨਾਂ ਜਿਹੜੀਆਂ ਸਾਰੀਆਂ ਦੇਵਾਂਗੇ।
ਤਾਂ ਕਿ ਮੱਛਰ ਨਾ ਹੋਣ।
ਹਾਂ, ਤੇ ਸਾਡੇ ਜਿਹੜੇ ਸਾਡੇ ਜਿਹੜੇ ਮੈਂਬਰ ਸਾਹਿਬਾਨ ਹੈਗੇ ਨੇ, ਇਹਨਾਂ ਨੇ ਉਹ ਮਸ਼ੀਨਾਂ ਚਲਾ ਕੇ ਤੇ ਸਾਰਾ ਜਿਹੜਾ ਧੂੰਆਂ ਕਰਕੇ ਇਹਨੂੰ ਮਾਰਨਾ ਮੱਛਰ ਨੂੰ, ਦਵਾਈਆਂ ਵੀ ਪਾਈਆਂ, ਸਭ ਕੁਝ ਦੇ ਰਹੇ ਹਾਂ ਅਸੀਂ ਇੱਥੇ।
ਸਰ, ਕੋਈ ਮੈਡੀਕਲ ਸਹੂਲਤ ਵੀ ਦਿੱਤੀ ਜਾਏਗੀ?
ਇਸ ਤੋਂ ਬਾਅਦ ਜੀ, ਇਸ ਤੋਂ ਬਾਅਦ ਜਿਹੜੀ ਹੈ ਉਹ ਮੈਡੀਕਲ ਸਹੂਲਤਾਂ, ਹੁਣ ਵੀ ਦਵਾਈਆਂ ਦੇ ਰਹੇ ਹਾਂ। ਦੇਖੋ ਸਾਡੇ ਕੋਲ ਤੁਹਾਡੀਆਂ,
मेडिकल का तो एस डी एम साहब आपने भी किया होगा।
ਹਾਂ, ਨਹੀਂ, ਗਵਰਨਮੈਂਟ ਵੀ ਕਰ ਰਹੀ ਹੈ। ਹੁਣ ਅੱਜ ਜਿਹੜੀਆਂ ਦੇਖੋ ਦੋ ਬਟਾਲੀਅਨ ਹੈਗੀਆਂ ਜਿਹੜੀਆਂ ਬੀ ਐਸ ਐਫ ਦੀਆਂ, ਨੜਿੰਨਵੇਂ ਬਟਾਲੀਅਨ ਹੈ, ਇੱਕ ਸੌ ਪਚਵੰਜਾ ਬਟਾਲੀਅਨ ਹੈ, ਜਿੱਥੋਂ ਕਿ ਕਮਾਂਡਰ ਸਾਹਿਬ ਨੇ ਸਾਨੂੰ ਡਿਮਾਂਡ ਭੇਜੀ ਸੀ। ਕਾਫੀ ਮੈਡੀਸਨ ਉਹਨਾਂ ਦੀ ਹੈਗੀ ਹੈ ਤੇ ਪਾਣੀ ਦੀਆਂ ਬੋਤਲਾਂ ਜਾਂ ਹੋਰ ਕਾਫੀ ਸਮਾਨ ਸੀ ਉਹਨਾਂ ਦਾ। ਉਹਨਾਂ ਨੇ ਸਾਨੂੰ ਡਿਮਾਂਡ ਕੀਤੀ ਸੀ, ਕੱਲ੍ਹ ਹੀ ਡਿਮਾਂਡ ਆਈ ਸੀ ਔਰ ਅੱਜ ਸਾਡਾ ਟਰੱਕ ਜਿਹੜਾ ਉਹ ਲੋਡ ਹੋ ਗਿਆ। ਕੱਲ੍ਹ ਸਵੇਰੇ ਜਿਹੜਾ ਉਹ ਟਰੱਕ ਦੋਨਾਂ ਬਟਾਲੀਅਨ ਵਿੱਚ ਜਿਹੜਾ ਉਹ ਪਹੁੰਚ ਜਾਣਗੇ। ਸਾਡੇ ਪ੍ਰੈਜ਼ੀਡੈਂਟ ਹੈਗੇ ਅਮਰਜੋਤ, ਇਹ ਸਾਰਾ ਕਰਕੇ ਵੰਡ ਦਿੱਤਾ ਜਾਏਗਾ। ਸੋ ਇਹ ਵੀ ਹੋ ਜਾਏਗਾ। ਉਹ ਤੋਂ ਬਾਅਦ ਅੱਗੇ ਅਸੀਂ ਵਰਡ ਹੈਗੇ ਕਿ ਜਿਸਲੇ ਪਾਣੀ ਉਤਰ ਗਿਆ, ਅਜੇ ਤਾਂ ਰੇਤਾ ਚੜੀ ਹੋਣੀ ਕਾਫੀ, ਉਹ ਵੀ ਸਾਫ਼ ਕਰਨੀ ਪੈਣੀ ਹੈ। ਉਸ ਤੋਂ ਬਾਅਦ ਅਗਰ ਜ਼ਮੀਨ ਉਪਜਾਊ ਕਰਨ ਲਈ ਫਿਰ ਇਹਨਾਂ ਨੂੰ ਦੇਖੋ, ਇਹਨਾਂ ਨੂੰ ਡੀਜ਼ਲ ਚਾਹੀਦਾ, ਇਹਨਾਂ ਨੂੰ ਪੰਪ ਚਾਹੀਦੇ, ਇਹਨਾਂ ਨੂੰ ਮੋਟਰਾਂ ਚਾਹੀਦੀਆਂ ਨੇ, ਇਹਨਾਂ ਨੂੰ ਬੀਜ ਚਾਹੀਦਾ, ਇਹਨਾਂ ਨੂੰ ਖਾਦ ਚਾਹੀਦੀ ਹੈ। ਸੋ ਇਹ ਸਾਰੀਆਂ ਚੀਜ਼ਾਂ ਦੀ ਲੋੜ ਹੈ। ਇਸ ਤੋਂ ਇਲਾਵਾ ਫਿਰ ਜਿਹੜੇ ਜਿੱਦਾਂ ਹੁਣ ਪਿੱਛੇ ਮੋਗੇ ਅਸੀਂ ਹੋ ਕੇ ਆਏ, ਉੱਥੇ ਪਿੰਡਾਂ ਦੇ ਪਿੰਡ ਖਾਲੀ ਕਰਾਏ ਗਏ, ਉਹ ਲੋਕੀ ਬਾਹਰ ਬੈਠੇ ਝੁੰਪੜੀਆਂ 'ਚ, ਸਿਰਫ ਕਹਿ ਲਓ ਵੀ ਤਰਪਾਲਾਂ ਦੇ ਹੇਠਾਂ ਬੈਠੇ ਹੋਏ ਆ। ਸੋ ਉਹਨਾਂ ਦਾ ਮੁੜ ਵਸੇਵਾ ਹੋਣਾ, ਉਹਦੇ ਵਾਸਤੇ ਵੀ ਜਿਹੜਾ ਸਮਾਨ ਹੈ, ਡਿਸਟ੍ਰਿਕਟ ਪ੍ਰਸ਼ਾਸਨ ਸਾਨੂੰ ਵੀ ਡਿਮਾਂਡ ਕਰ ਰਿਹਾ, ਆਪ ਵੀ ਇਕੱਠਾ ਕਰ ਰਹੇ ਨੇ, ਜਿਨ੍ਹਾਂ 'ਚ ਮੈਟਰਸ ਹੋ ਗਏ, ਬੈੱਡ ਸ਼ੀਟਸ ਹੋ ਗਏ, ਬਲੈਂਕਟਸ ਹੋ ਗਏ, ਇਹ ਸਾਰਾ ਸਮਾਨ ਜਿਹੜੀ ਮੁੱਢਲੀ ਜਿਹੜੀ ਜਿਹੜੇ ਸ਼ੁਰੂ ਕਰਨਾ ਪੈਣਾ ਦੁਬਾਰਾ, ਉਹ ਸਾਰਾ ਦਿੱਤਾ ਜਾਏਗਾ। ਅਗਲਾ ਜਿਹੜਾ ਫਿਰ ਲਾਸਟ ਦੌਰ ਆ ਜਾਂਦਾ, ਉਹ ਆਉਂਦਾ ਫਿਰ ਮਕਾਨਾਂ ਦਾ, ਕਿ ਕਿੰਨਾ ਕੁ ਨੁਕਸਾਨ ਹੋਇਆ ਮਕਾਨਾਂ ਦਾ। ਦੋ ਹਜ਼ਾਰ ਤੇਈ 'ਚ ਵੀ ਜਿੰਨਾ ਕੁ ਨੁਕਸਾਨ ਹੋਇਆ ਸੀ, ਅਸੀਂ ਆਪਣੇ ਵੱਲੋਂ ਤਕਰੀਬਨ ਚੌਦਾਂ ਸੌ ਦੇ ਘਰ ਤਕਰੀਬਨ ਅਸੀਂ ਘਰ ਕੁਝ ਨਵੇਂ ਬਣਾਏ, ਕੁਝ ਅਸੀਂ ਰਿਪੇਅਰ ਕੀਤੇ। ਸੋ ਇੰਨੀ ਗਿਣਤੀ ਦਾ ਅਸੀਂ ਕੀਤੇ ਸੀ। ਔਰ ਇੱਥੇ ਵੀ ਤਾਂ ਇੱਥੇ ਤਾਂ ਹਜ਼ਾਰਾਂ ਦੀ ਗਿਣਤੀ ਜਿਹੜੇ ਮਕਾਨ ਨਿਕਲਣੇ ਆ, ਕਿਉਂਕਿ ਹੁਣ ਜਿੱਦਾਂ ਜਿੱਦਾਂ ਅੱਗੇ ਅਸੀਂ ਜਾ ਰਹੇ ਹਾਂ, ਪਾਣੀ ਦੇਖ ਰਹੇ ਹਾਂ ਸਾਰਾ, ਤੇ ਪਿੰਡਾਂ ਦੇ ਪਿੰਡ ਡੁੱਬੇ ਹੋਏ ਨੇ ਪਾਣੀ।
बहुत अफसोस है, बहुत नुकसान जो देखने को मिला और इसमें जैसा कि यहाँ के विधायक जी ने, कटारिया जी ने, एस डी एम साहब ने और प्रशासन ने बताया कि जो लोगों का साथ था वो बहुत ज़्यादा साथ दिया लोगों ने भी, बहुत ज़्यादा साथ।
सरदार एस पी सिंह ओबराय जी, जिनकी टीम यहाँ लगी हुई है, हर तरफ से हर तरह की कोशिश इनकी यहाँ पर प्रदान करने की है। और अभी जैसे सब लोगों ने बताया, कोविड के अंदर भी इन्होंने पूरा काम किया और आज भी पूरा काम कर रहे हैं। और कटारिया जी भी, जैसा लोगों ने बताया और जैसा सुना, कटारिया जी तो एक दिन एक रात इसी काम में जुटे हैं कि किस तरह से लोगों का भला हो सके। और हम वाहेगुरु से ये प्रार्थना करते हैं कि ਇਹ ਜਿਹੜੀ ਆਪਦਾ ਹੈ, ਮੁੜ ਨਾ ਆਏ। ਇਹੀ ਸਾਡੀ ਬੇਨਤੀ ਹੈ ਵਾਹਿਗੁਰੂ, ਕਿਉਂਕਿ ਜਿਨ੍ਹਾਂ ਉੱਤੇ ਇਹ ਦੁੱਖ ਆਇਆ ਹੈ, ਉਹਨਾਂ ਨੂੰ ਹੀ ਪਤਾ ਹੈ ਕੀ ਹੋਇਆ। ਅਸੀਂ ਕਿੰਨੇ ਹੀ ਕਰ ਲਏ, ਪ੍ਰਸ਼ਾਸਨ ਦੇ ਦੇ ਪੈਸੇ, ਗਵਰਨਮੈਂਟ ਆਫ ਇੰਡੀਆ ਦੇ ਦੇ, ਪੰਜਾਬ ਗਵਰਨਮੈਂਟ ਦੇ ਦੇ, ਓਬਰਾਏ ਸਾਹਿਬ ਦੇ ਰਹੇ हैं, लेकिन जो तकलीफ आम आदमी को है, उसके लिए हमारे पास वर्णन नहीं है कि हम क्या करें।